ਸੋ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਗੁਰਾਇਆ ਦੇ ਵਿੱਚ ਦੋ ਕੀਮਤੀ ਗਾਵਾਂ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਤੇ ਬਾਕੀ ਪਸ਼ੂਆਂ ਦੀ ਹਾਲਤ ਗੰਭੀਰ ਹੋਣ ਦੀ ਘਟਨਾ ਸਾਹਮਣੇ ਆਈ ਹੈ। ਸੋ ਪੀੜਤ ਕਿਸਾਨ ਗੁਰਮੀਤ ਸਿੰਘ ਨੇ ਦੋਸ਼ ਲਗਾਇਆ ਕਿ ਅਣਪਛਾਤਿਆਂ ਦੇ ਵੱਲੋਂ ਪਸ਼ੂਆਂ ਦੇ ਲਈ ਰੱਖੇ ਪੇੜਿਆਂ ਦੇ ਵਿੱਚ ਜ਼ਹਿਰ ਮਿਲਾਇਆ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਸੋ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਥਾਣਾ ਕੋਰੀਡੋਰ ਦੇ ਐਸਐਚਓ ਗੁਰਦਰਸ਼ਨ ਸਿੰਘ ਵੀ ਮੌਕੇ ਤੇ ਪਹੁੰਚੇ ਨੇ ਤੇ ਜ਼ਹਿਰੀਲੇ ਪੇੜੇ ਤੇ ਮ੍ਰਿਤਕ ਪਸ਼ੂਆਂ ਦੀਆਂ ਦੇਹਾਂ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਪਿੰਡ ਸ਼ਾਹਪੁਰ ਗੁਰਾਇਆ। ਅਸੀਂ ਪਹਿਲਾਂ ਦੀ ਤਰ੍ਹਾਂ ਸਵੇਰੇ ਆਏ ਆ ਕੋਈ ਛੇ ਕੁ ਵਜੇ ਧਾਰਾਂ ਕੱਢਣ। ਆ ਕੇ ਤੇ ਮੈਂ ਉੱਧਰ ਆਇਆ, ਮੇਰਾ ਮੁੰਡਾ ਨਾਲ ਕੰਮ ਵਾਲਾ ਰੱਖਿਆ, ਉਹ ਵੀ ਆਇਆ। ਉਹ ਆ ਕੇ ਤੇ ਸਫਾਈ ਕਰਕੇ ਤੇ ਆਂਦਾ ਵੀ ਵੀਰ ਮੈਂ ਇਹਨੂੰ ਮਸ਼ੀਨ ਲਾਉਣਾ, ਧਾਰ ਕੱਢਣਾ ਤੇ ਵੰਡ ਪਾ ਦੇ। ਮੈਂ ਗਾਂ ਨੂੰ ਆ ਕੇ ਵੰਡ ਪਾਇਆ ਤੇ ਗਾਂ ਵੰਡ ਨਹੀਂ ਖਾਂਦੀ, ਗਾਂ ਪਸਾਹ ਨੂੰ ਚਲ ਗਈ ਆ। ਉਹਨੇ ਉੱਦਾਂ ਮਸ਼ੀਨ ਲਾਈ ਤੇ ਮਸ਼ੀਨ ਵੀ ਬੰਦ ਹੋ ਗਈ ਆ। ਉਹਨੇ ਜੇ ਚੋਂ ਹੱਥ ਨਾਲ ਚੋਣ ਲੱਗਾ ਤੇ ਗਾਂ ਦੜ ਕਰਕੇ ਉੱਤੇ ਡਿੱਗ ਪਈ। ਉਹਨੇ ਜੇ ਤੇ ਦੂਜੀ ਗਾਂ ਵੱਲ ਮੈਂ ਜਾ ਕੇ ਵੇਖਿਆ ਤੇ ਉਹ ਵੀ ਉਹ ਵੀ ਸਵਾਦ ਦੇ ਗਈ ਆ। ਜਦੋਂ ਦੋਵੇਂ ਡਿੱਗੀਆਂ ਤੇ ਮੇਰੇ ਘਰ ਵਾਲੇ ਨਾਲ ਹੀ ਉਹਨਾਂ ਆਖਿਆ ਵੀ ਗਾਵਾਂ ਨੂੰ ਕੁਝ ਚੀਜ਼ ਪਾ ਗਿਆ ਵਾ। ਮੈਂ ਕਿਹਾ ਵੀ ਨਹੀਂ ਪਾਈ ਕਿੱਥੇ ਹੋਣੀ। ਵੇਖਿਆ ਤੇ ਉਹਨੇ ਜੇ ਇੱਕ ਗਾਂ ਦੇ ਮੂੰਹ ਚੋਂ ਪੇੜਾ ਡਿੱਗ ਪਿਆ, ਉਹਨੇ ਨਹੀਂ ਖਾਧਾ। ਉਹਦੀ ਥੋੜ੍ਹੀ ਹਾਲਤ ਉਹਦੀ ਵੀ ਖਰਾਬ ਹੈ ਤੇ ਤਿੰਨ ਪੇੜੇ ਜਿਹੜੇ ਆ ਜ਼ਹਿਰ ਵਾਲੇ ਆ ਮੇਰੇ ਗੇਟ ਦੇ ਅੱਗੇ ਪਏ, ਉਹ ਮੌਕੇ ਤੇ ਫੜੇ ਜਾ ਕੁਝ ਲਿਆ ਕੇ ਵਿਖਾਲ। ਉਹ ਪੇੜੇ ਵੀ ਤੁਹਾਨੂੰ ਵਿਖਾਲਨੇ, ਉੱਦਾਂ ਹੀ ਸਲਫਾਸ ਵਿੱਚ ਪਈ ਆ ਤੇ ਜਾਂਦਾ ਨਹੀਂ ਕੋਈ। ਤਿੰਨ ਕੁ ਵਜੇ ਦਾ ਕੰਮ ਆ ਕੋਈ, ਜਦੋਂ ਥੋੜ੍ਹਾ ਚਿਰ ਹੀ ਦੋ ਕੁ ਘੰਟੇ ਪਹਿਲਾਂ ਦੇਖ ਗਿਆ, ਪੰਜ ਕੁ ਵਜੇ ਅਸੀਂ ਆ ਗਏ ਸ਼ੈੱਡ ਦੇ ਵਿੱਚ। ਸ਼ੱਕ ਵੇਖੋ ਜੀ ਮੇਰੇ ਲਈ ਤੇ ਹੁਣ ਸਾਰੇ ਚੋਰ ਆ। ਮੈਂ ਹੁਣ ਗਲਤ ਕਿਸੇ ਦਾ ਨਾਂ ਲਾਵਾਂ ਤੇ ਮੈਂ ਉਹਦੇ ਤੋਂ ਵੱਡਾ ਪਾਪੀ ਹਾਂ। ਮੇਰਾ ਨੁਕਸਾਨ ਹੋਇਆ ਅੱਜ ਤੋਂ ਦੀਵਾਲੀ ਤੋਂ ਅਗਲੇ ਦਿਨ ਮੇਰੇ ਟਰੈਕਟਰ ਆ ਘਰ ਬਾਰਾਂ ਤੇਰਾਂ ਲੱਖ ਦਾ ਸੋਨਾਲੀਕਾ ਪਝੱਤਰ, ਉਹਨੂੰ ਘਰ ਆ ਕੇ ਅੱਗ ਲਾ ਗਏ। ਮੈਂ ਉਦੋਂ ਵੀ ਦਰਖਾਸਤ ਇੱਦਾਂ ਦੇ ਆਇਆ ਕਿ ਮੈਨੂੰ ਨਹੀਂ ਸਕਦਾ, ਦੂਸਰਾ ਹੱਲਾ ਮੇਰੇ ਤੇ ਕਰਤਾ। ਸ਼ੱਕ ਤੇ ਹੁਣ ਵੇਖੋ ਮੇਰੇ ਲਈ ਤੇ ਚੋਰ ਆ, ਹੁਣ ਇਹ ਤੇ ਪਰਮਾਤਮਾ ਤੇ ਪੁਲਿਸ ਨੂੰ ਦਰਖਾਸਤ ਦਿੱਤੀ, ਉਹ ਛੇਤੀ ਤੋਂ ਛੇਤੀ ਲੱਭਣੇ ਚਾਹੀਦੇ। ਪੁਲਿਸ ਨੇ ਰਪਟ ਲਿਖ ਲਈ ਆ, ਉਹ ਆਂਦੇ ਬਣਦੀ ਕਾਰਵਾਈ ਅਸੀਂ ਕਰ ਦਿੰਦੇ, ਪਰ ਕਾਰਵਾਈ ਕੋਈ ਨਹੀਂ ਕੀਤੀ ਜੀ।
ਕੋਈ ਕੋਈ ਮਸਲੇ ਦਾ ਹੱਲ ਨਹੀਂ ਹੋਇਆ।
ਨਹੀਂ, ਉਹ ਨਹੀਂ ਮਸਲਾ ਮੇਰਾ ਕੋਈ ਨਹੀਂ ਹੱਲ ਹੋਇਆ ਉਹ ਵੀ।
ਤੇ ਹੁਣ ਸਰਕਾਰ ਅੱਗੇ
ਜੇ ਮਸਲਾ ਹੱਲ ਹੋ ਜਾਂਦਾ ਤੇ ਇੱਥੋਂ ਤੱਕ ਕਿਉਂ ਕੋ ਆਉਂਦਾ?
ਹਾਂਜੀ।
ਬੇਨਤੀ ਤੇ ਇਹੋ ਵੇਖੋ ਜੀ, ਜ਼ਿਮੀਂਦਾਰ ਬੰਦੇ ਆ, ਦਸਾਂ ਨੌਆਂ ਦੀ ਕਿਰਤ ਕਰਨ ਦੇ ਉਦੋਂ, ਪਰ ਅਸੀਂ ਕਿਰਤ ਕਿਹੜੀ ਕਰੀਏ?
ਬੱਝਾ ਰਹਿਣ ਦੋ, ਬੱਝਾ ਰਹਿਣ ਦੋ।
ਮਤਲਬ ਕਿਰਤ ਕਰਦਿਆਂ ਵੀ ਨਹੀਂ ਕੋਈ ਖਲੋਣ ਦੇਣ ਡਿਆ। ਆਹ ਚਾਰ ਪੇੜੇ ਜਿਹੜੇ ਸੁੱਟ ਕੇ ਗਿਆ, ਆਹ ਪੇੜਾ ਜਿਹੜਾ ਇੱਕ ਇਹ ਗਾਂ ਨੇ ਮੂੰਹ ਚੋਂ ਕੱਢਤਾ, ਉਹਦੇ ਤੁਹਾਨੂੰ ਪਤਾ ਲੱਗਾ ਤੇ ਤਿੰਨ ਪੇੜੇ ਉੱਥੇ।
ਮੈਂ ਸਤਨਾਮ ਸਿੰਘ ਪਟਵਾਰੀ, ਪਿੰਡ ਠੇਠਰ ਕੇ, ਜਥੇਦਾਰ ਸੱਚਾ ਸਿੰਘ ਲੰਗਾਹ ਦੇ ਸਾਥੀ ਆਪਾਂ। ਇਹ ਵੀ ਸਾਡਾ ਵੀਰ ਗੁਰਮੀਤ ਸਿੰਘ ਸਾਡਾ ਬਹੁਤ ਤਗੜਾ ਵਰਕਰ ਆ। ਸਾਨੂੰ ਜੱਗੇ ਵੀਰ ਨੇ ਫੋਨ ਕੀਤਾ ਤਲਵੰਡੀ ਵਾਲੇ ਨੇ ਕਿ ਪਟਵਾਰੀ ਸਾਹਿਬ, ਸਾਡੇ ਬੰਦੇ ਦਾ ਨੁਕਸਾਨ ਬਹੁਤ ਕੋਈ ਕਰ ਗਿਆ। ਉਹ ਅਸੀਂ ਮੌਕੇ 'ਤੇ ਆਣ ਕੇ ਵੇਖਿਆ ਵਾ। ਪਹਿਲਾਂ ਮਹੀਨਾ ਇੱਕ ਪਹਿਲਾਂ ਅੱਗੇ ਵੀ ਆਏ ਸੀ ਵੇਖਣ ਵਾਸਤੇ, ਉਹ ਉਦੋਂ ਇਹਦੇ ਟਰੈਕਟਰ ਨੂੰ ਅੱਗ ਲਾਈ, ਸੱਤ ਅੱਠ ਲੱਖ ਦਾ ਟਰੈਕਟਰ ਸੀ ਤੇ ਉਹਨੂੰ ਅੱਗ ਲਾਈ ਇਹਨਾਂ ਨੇ। ਅਚਾਨਕ ਰਾਤ ਉੱਠ ਕੇ ਬਾਹਰ ਵੇਖਿਆ ਤੇ ਅੱਗ ਬੁਝਾਈ, ਉਦੋਂ ਉਹ ਬਚ ਗਿਆ। ਉਹ ਤੋਂ ਬਾਅਦ ਆ ਹੁਣ ਪਤਾ ਨਹੀਂ ਕਿਹੜਾ ਇਹਨਾਂ ਦੇ ਮਗਰ ਵੈਰੀ ਲੱਗਾ ਵਾ ਕੋਈ। ਉਹ ਜੇ ਤਾਂ ਸਾਨੂੰ ਪਤਾ ਲੱਗ ਗਿਆ ਤੇ ਪਾਰਟੀ ਉੱਥੇ ਧਰਨਾ ਦੇਗੀ ਜਿੰਨਾ ਚਿਰ ਸਾਰਾ ਟੱਬਰ ਉਹਨਾਂ ਦਾ ਅੰਦਰ ਨਾ ਜਾਏਗਾ। ਹੁਣ ਡੇਢ ਦੋ ਲੱਖ ਦਾ ਨੁਕਸਾਨ ਇਹਦਾ ਵੀਰ ਦਾ ਹੋਇਆ, ਵੇਖ ਕੇ ਜਰਿਆ ਨਹੀਂ ਜਾਣ ਡਿਆ ਭਈ ਇਹ ਬਣਿਆ ਕੀ ਆ। ਤੇ ਇਹ ਇਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਇਹ ਜਿਹੜੇ ਦੋਸ਼ੀ ਨੇ ਨਾ, ਇਹ ਛੇਤੀ ਛੇਤੀ ਲੱਭਦੇ ਜਾਣ ਤੇ ਲੱਭਿਆ ਗਏ ਤੇ ਫਿਰ ਨਾਲ ਉਹਨਾਂ ਦੇ ਅਸੀਂ ਵੀ ਸਾਥ ਦਾਂਗੇ ਸਾਰੀ ਪਾਰਟੀ, ਤੇ ਨਾਲ ਗੁਰਮੀਤ ਸਿੰਘ ਦਾ ਪੂਰੀ ਹਮਾਇਤ ਕਰਾਂਗੇ। ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਵੈਰੀ ਹੈ ਨਾ ਇਹਦਾ, ਉਹ ਜ਼ਰੂਰ ਹੀ ਲੱਭਾਂਗੇ ਤੇ ਇਹ ਵੀ ਨਾਲ ਲੱਭਣਗੇ। ਤੇ ਪੁਲਿਸ ਦੇ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਵੀ ਮੇਰਾ ਵੀਰ ਛੇਤੀ ਤੋਂ ਛੇਤੀ ਇਹਦੇ ਸਾਥੀ ਲੱਭ ਕੇ ਤੇ ਦੱਸੋ ਤੇ ਇਹਦੇ ਜਿਹੜਾ ਨਾ ਨੁਕਸਾਨ ਉਹਨਾਂ ਕੋਲ ਨਾਲੇ ਤੇ ਭਰਾਇਆ ਜਾਵੇ ਤੇ ਨਾਲੇ ਉਹਨਾਂ ਨੂੰ ਪਤਾ ਲੱਗ ਜੇ ਇੱਕ ਵਾਰੀ ਇਲਾਕੇ 'ਚ ਵੀ ਮੇਰੇ ਨਾਲ ਕੀ ਹੋਇਆ।
ਪੱਤੀ ਝੰਗੀਆਂ ਨੇ ਫੋਨ ਕੀਤਾ ਕਿ ਇਦਾਂ ਮੇਰੀਆਂ ਗਾਵਾਂ ਨੂੰ ਕਿਸੇ ਨੇ ਪੋਇਜ਼ਨ ਦੇ ਦਿੱਤਾ ਵਾ, ਤੇ ਮੈਂ ਪੁਲਿਸ ਪਾਰਟੀ ਦੇ ਨਾਲ ਇੱਥੇ ਪਹੁੰਚਿਆ ਵਾਂ ਤੇ ਦੇਖਿਆ ਕਿ ਦੋ ਗਾਵਾਂ ਜੋ ਕਰੀਬ ਕੋ ਪੰਜ ਸਾਲ ਦੀ ਇੱਕ ਸੂਈ ਹੋਈ ਹੈ ਕੋਈ ਪਿਛਲੇ ਪੰਜ ਸੱਤ ਦਿਨ ਤੋਂ, ਤੇ ਉਹਦੀ ਕਰੀਬ ਉਮ- ਅਹ ਹੈਗੀ ਹੈ ਪਝੱਤਰ ਹਜ਼ਾਰ ਰੁਪਈਆ ਕੀਮਤ ਆ। ਇੱਕ ਗਾਂ ਜੋ ਇਹਨਾਂ ਉਹ ਵੀ ਕਿਸੇ ਤੋਂ ਹੀ ਖਰੀਦੀ ਹੈ, ਜੋ ਸੂਣ ਵਾਲੀ ਹੈ ਦੋ ਚਾਰ ਦਿਨ ਦੇ ਵਿੱਚ, ਉਹਦੀ ਪੈਂਹਠ ਹਜ਼ਾਰ ਰੁਪਇਆ ਕੀਮਤ ਆ। ਤੇ ਇਹਨਾਂ ਗਾਵਾਂ ਨੂੰ ਕਿਸੇ ਨੇ ਆਟੇ ਦੇ ਪੇੜਿਆਂ ਦੇ ਵਿੱਚ ਪੋਇਜ਼ਨ ਦੇ ਕੇ ਤੇ ਉਹਨਾਂ ਦੀ ਜਿਸ ਕਾਰਨ ਡੈਥ ਹੋ ਗਈ ਹੈ। ਇੱਕ ਗਾਂ ਨੂੰ ਹੋਰ ਦਿੱਤਾ ਜਾ, ਉਹਨੇ ਖਾਧਾ ਨਹੀਂ ਹੈ, ਉਹ ਵੀ ਥੋੜੀ ਬਿਮਾਰ ਆ, ਤੇ ਹੁਣ ਡਾਕਟਰਾਂ ਦੀ ਟੀਮ ਬੁਲਾਈ ਹੈ ਤੇ ਇਹਦੇ ਇਹਨਾਂ ਦਾ ਬਿਆਨ ਕਲਮਬੰਦ ਕਰ ਲਿਆ ਵਾ ਸਰਦਾਰ ਗੁਰਮੀਤ ਸਿੰਘ ਹੋਰਾਂ ਦਾ, ਤੇ ਇਹ ਮੁਕੱਦਮਾ ਦਰਜ ਕੀਤਾ ਜਾਵੇਗਾ ਨਾਮਲੂਮ ਵਿਅਕਤੀਆਂ ਦੇ ਖਿਲਾਫ, ਤੇ ਫਿਰ ਨਾਮਲੂਮ ਵਿਅਕਤੀਆਂ ਦੀ ਭਾਲ ਕਰਕੇ ਉਹਨਾਂ ਨੂੰ ਇਹਦੇ ਵਿੱਚ ਮੁਕੱਦਮੇ 'ਚ ਐਡ ਕਰ ਦਿੱਤਾ ਜਾਵੇਗਾ। ਉਹਦੇ ਖਿਲਾਫ ਹੀ ਅਹ, ਕਾਰਵਾਈ ਇਹ ਮੇਰੇ ਖਿਆਲ ਸ਼ਾਇਦ ਕਾਰਵਾਈ ਕਰਵਾਈ ਹੈ। ਉਹਦੀ ਚਾਰ ਸੌ ਸਤਾਈ ਇੰਡੀਅਨ ਪੈਨਲ ਕੋਡ ਦੀ ਰਪਟ ਲਿਖੀ ਸੀ, ਤੇ ਹੁਣ ਫਿਰ ਦੁਬਾਰਾ ਤੋਂ ਹੀ ਇਹ ਦੁਬਾਰਾ ਅਟੈਕ ਕਰ ਦਿੱਤਾ ਪਸ਼ੂਆਂ ਦੇ ਉੱਤੇ, ਤੇ ਜੀ ਜੋ ਇਹਨਾਂ ਦਾ ਭਾਰੀ ਨੁਕਸਾਨ ਹੋਇਆ ਵਾ ਦੇ ਖਿਲਾਫ ਕਾਨੂੰਨੀ।